ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਸੰਧੂ ਗੁਰਬਾਣੀ ਚੈਨਲ। ਸਾਡੇ ਚੈਨਲ ਤੇ ਰੋਜ਼ਾਨਾ ਗੁਰਬਾਣੀ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਤਨਾ, ਅਣਕ ਪਾਪ ਜਾਏ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨ ਹਾਰ ਸੁਆਮੀ, ਤਾਂ ਤੇ ਬਿਰਥਾ ਕੋਈ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੈ ਰੋਗ, ਦੁਖੀਏ ਕਾ ਮਿਟਾਇਓ ਪ੍ਰਭ ਸੋਗ। ਨਿਥਾਵੇ ਕੋ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਿਮਾਣੇ ਕੋ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਇ ਚਤੁਰ ਸੁਗਿਆਨ। ਸਗਲ ਭਿਆਨ ਕਾ ਪਉ ਨਸੇ, ਜਨ ਆਪਣੇ ਕੇ ਹਰ ਮਨ ਬਸੇ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਤਨਾ, ਅਣਕ ਪਾਪ ਜਾਏ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨ ਹਾਰ ਸੁਆਮੀ, ਤਾਂ ਤੇ ਬਿਰਥਾ ਕੋਈ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੈ ਰੋਗ, ਦੁਖੀਏ ਕਾ ਮਿਟਾਇਓ ਪ੍ਰਭ ਸੋਗ। ਨਿਥਾਵੇ ਕੋ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਿਮਾਣੇ ਕੋ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਇ ਚਤੁਰ ਸੁਗਿਆਨ। ਸਗਲ ਭਿਆਨ ਕਾ ਪਉ ਨਸੇ, ਜਨ ਆਪਣੇ ਕੇ ਹਰ ਮਨ ਬਸੇ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਤਨਾ, ਅਣਕ ਪਾਪ ਜਾਏ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨ ਹਾਰ ਸੁਆਮੀ, ਤਾਂ ਤੇ ਬਿਰਥਾ ਕੋਈ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੈ ਰੋਗ, ਦੁਖੀਏ ਕਾ ਮਿਟਾਇਓ ਪ੍ਰਭ ਸੋਗ। ਨਿਥਾਵੇ ਕਿਉ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਿਮਾਣੇ ਕਿਉ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਇ ਚਿਤਰ ਸੁਗਿਆਨ। ਸਗਲ ਭਿਆਨ ਕਾ ਪਉ ਨਸੇ, ਜਨ ਆਪਣੇ ਕੇ ਹਰ ਮਨ ਬਸੇ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਤਨਾ, ਅਣਕ ਪਾਪ ਜਾਏ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨ ਹਾਰ ਸੁਆਮੀ, ਤਾਂ ਤੇ ਬਿਰਥਾ ਕੋਈ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੈ ਰੋਗ, ਦੁਖੀਏ ਕਾ ਮਿਟਾਇਓ ਪ੍ਰਭ ਸੋਗ। ਨਿਥਾਵੇ ਕਿਉ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਿਮਾਣੇ ਕਿਉ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਇ ਚਿਤਰ ਸੁਗਿਆਨ। ਸਗਲ ਭਿਆਨ ਕਾ ਪਉ ਨਸੇ, ਜਨ ਆਪਣੇ ਕੇ ਹਰ ਮਨ ਬਸੇ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਤਨਾ, ਅਣਕ ਪਾਪ ਜਾਏ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨਹਾਰ ਸੁਆਮੀ, ਤਾਂ ਤੇ ਬਿਰਥਾ ਕੋਈ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੈ ਰੋਗ, ਦੁਖੀਏ ਕਾ ਮਿਟਾਇਓ ਪ੍ਰਭ ਸੋਗ। ਨਿਥਾਵੇ ਕਿਉ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਿਮਾਣੇ ਕਿਉ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਇ ਚਿਤਰ ਸੁਗਿਆਨ। ਸਗਲ ਭਿਆਨ ਕਾ ਪਉ ਨਸੇ, ਜਨ ਆਪਣੇ ਕੇ ਹਰ ਮਨ ਬਸੇ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਤਨਾ, ਅਣਕ ਪਾਪ ਜਾਏ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨਹਾਰ ਸੁਆਮੀ, ਤਾਂ ਤੇ ਬਿਰਥਾ ਕੋਈ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੈ ਰੋਗ, ਦੁਖੀਏ ਕਾ ਮਿਟਾਇਓ ਪ੍ਰਭ ਸੋਗ। ਨਿਥਾਵੇ ਕਿਉ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਿਮਾਣੇ ਕਿਉ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਇ ਚਿਤਰ ਸੁਗਿਆਨ। ਸਗਲ ਭਿਆਨ ਕਾ ਪਉ ਨਸੇ, ਜਨ ਆਪਣੇ ਕੇ ਹਰ ਮਨ ਬਸੇ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਤਨਾ, ਅਣਕ ਪਾਪ ਜਾਏ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨਹਾਰ ਸੁਆਮੀ, ਤਾਂ ਤੇ ਬਿਰਥਾ ਕੋਈ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੈ ਰੋਗ, ਦੁਖੀਏ ਕਾ।
ਮਿਟਾਇਓ ਪ੍ਰਭ ਸੋਗ। ਨਿਥਾਵੇ ਕਿਉ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਿਮਾਣੇ ਕਿਉ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਇ ਚਿਤਰ ਸੁਗਿਆਨ। ਸਗਲ ਭਿਆਨ ਕਾ ਪਉ ਨਸੇ, ਜਨ ਆਪਣੇ ਕੇ ਹਰ ਮਨ ਬਸੇ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਰੋ ਮਹੱਲਾ ਪੰਜਵਾਂ। ਨਿਰਧਨ ਕੋ ਤੁਮ ਦੇਵੋ ਤਨਾ, ਅਣਕ ਪਾਪ ਜਾਏ ਨਿਰਮਲ ਮਨਾ। ਸਗਲ ਮਨੋਰਥ ਪੂਰਨ ਕਾਮ, ਭਗਤ ਆਪਣੇ ਕੋ ਦੇਵੋ ਨਾਮ। ਸਫਲ ਸੇਵਾ ਗੋਪਾਲ ਰਾਏ, ਕਰਨ ਕਰਾਵਨ ਹਾਰ ਸੁਆਮੀ। ਤਾਂ ਤੇ ਬਿਰਥਾ ਕੋਈ ਨ ਜਾਏ। ਰਹਾਉ। ਰੋਗੀ ਕਾ ਪ੍ਰਭ ਖੰਡੈ ਰੋਗ, ਦੁਖੀਏ ਕਾ ਮਿਟਾਇਓ ਪ੍ਰਭ ਸੋਗ। ਨਿਥਾਵੇ ਕਿਉ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਨਿਮਾਣੇ ਕਿਉ ਪ੍ਰਭ ਦੇਤੋ ਮਾਨ, ਮੂੜ ਮੁਗਧ ਹੋਇ ਚਿਤਰ ਸੁਗਿਆਨ। ਸਗਲ ਭਿਆਨ ਕਾ ਪਉ ਨਸੇ, ਜਨ ਆਪਣੇ ਕੇ ਹਰ ਮਨ ਬਸੇ। ਪਾਰ ਬ੍ਰਹਮ ਪ੍ਰਭ ਸੂਖ ਨਿਧਾਨ, ਤਤ ਗਿਆਨ ਹਰ ਅੰਮ੍ਰਿਤ ਨਾਮ। ਕਰ ਕਿਰਪਾ ਸੰਤ ਟਹਿਲੇ ਲਾਏ, ਨਾਨਕ ਸਾਧੂ ਸੰਗ ਸਮਾਏ। ਸਤਿਨਾਮ ਸ੍ਰੀ ਵਾਹਿਗੁਰੂ ਜੀ।